ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਜ਼ਿਆਦਾਤਰ ਜਰਸੀ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਆ, ਇਹਦੇ 'ਚ ਚਾਰ ਨਗ ਤੁਹਾਨੂੰ ਜਿਹੜੇ ਇਸ ਟਾਈਮ ਵਿਕਰੀ ਵਾਲੇ ਖੜੇ ਉਹ ਦਿਖਾਊਂਗਾ। ਇਹਨਾਂ ਚੋਂ ਦੋ ਨਗ ਜਿਹੜੇ ਉਹ ਦੋ ਗਾਵਾਂ ਸੂਈਆਂ ਸਵਾਈਆਂ ਵੀ ਹੈਗੀਆਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਸਿੱਧੇ ਸੌਦੇ ਤੁਸੀਂ ਬਾਈ ਦੇ ਨਾਲ ਕਰੋਗੇ। ਮੇਰਾ ਕੰਮ ਤੁਹਾਨੂੰ ਵੀਡੀਓ 'ਚ ਸਿਰਫ ਪਸ਼ੂ ਦਿਖਾਉਣ ਦਾ। ਸੋ ਇਹ ਚਾਰ ਵਹਿੜਾਂ ਤੋਂ ਇਲਾਵਾ ਇਹ ਦੋ ਗਾਵਾਂ ਦੱਸੋ, ਇਹ ਤੋਂ ਪਹਿਲਾਂ ਇਹਦਾ ਜਿਹੜਾ ਸੌਦਾ ਹੋ ਗਿਆ। ਹਾਲਾਂਕਿ ਵੀਡੀਓ ਬਣਾਉਣ ਵਾਸਤੇ ਇਹਨਾਂ ਦੀ ਜਿਹੜੀ ਗੱਲ ਹੋਈ ਸੀਗੀ ਇਹ ਵੀ ਤੁਹਾਨੂੰ ਦਿਖਾਉਣੀਆਂ ਸੀ, ਪਰ ਅਣਜਲ ਹੁੰਦਾ ਕਿਸੇ ਪਸ਼ੂ ਦਾ, ਕਿਸੇ ਘਰ ਦਾ। ਸੋ ਇਹ ਵੀਰਾਂ ਨੇ ਗਾਵਾਂ ਦੋ ਖਰੀਦ ਲਈਆਂ। ਥੋੜੀ ਗੱਲਬਾਤ ਬਾਈ ਹੋਰਾਂ ਨਾਲ ਜ਼ਰੂਰ ਕਰਾਂਗੇ। ਵੈਸੇ ਆਪਾਂ ਤੁਹਾਨੂੰ ਪਸ਼ੂ ਮੇਨ ਹੁਣ ਚਾਰ ਦਿਖਾਊਂਗਾ ਜਿਹੜੇ ਵਿਕਰੀ ਵਾਲੇ ਇਸ ਟਾਈਮ ਮੌਜੂਦ ਹੈ। ਆਓ ਥੋੜੀ ਜਾਣਕਾਰੀ ਬਾਈ ਤੋਂ ਇਹਨਾਂ ਬਾਰੇ ਲੈਂਦੇ ਆ ਜਿਨ੍ਹਾਂ ਵੀਰਾਂ ਨੇ ਇਸ ਵਹਿੜਾਂ ਨੂੰ ਖਰੀਦਿਆ ਹੋਇਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸਿਓ ਵੀਰ ਪਹਿਲਾਂ ਆਪਣਾ।
ਗੁਰਸ਼ਰਨ ਸਿੰਘ ਜੀ।
ਬਾਈ ਜੀ ਹੋਰਾਂ ਦਾ ਨਾਮ?
ਗੁਰਵਿੰਦਰ ਸਿੰਘ ਜੀ।
ਅੱਛਾ ਬਾਈ, ਤੁਸੀਂ ਇਹ ਦੋ ਵਹਿੜਾਂ ਜਿਹੜੀਆਂ ਖਰੀਦ ਲਈਆਂ, ਦੁੱਧ ਦਾ ਕੰਮ ਆ ਜਾਂ ਵਪਾਰ ਕਰਦੇ ਹੋ?
ਨਹੀਂ, ਦੁੱਧ ਦਾ ਕੰਮ।
ਨਹੀਂ ਵੀ ਦੁੱਧ ਦਾ ਹੀ, ਸਾਡਾ ਘਰ ਦਾ ਪਸ਼ੂਆਂ ਦਾ ਹੈ।
ਠੀਕ ਹੈ, ਮਤਲਬ ਘਰੇ ਦੁੱਧ ਤੇ ਪਸ਼ੂ ਲਾਉਣੇ ਹੋ।
ਹਾਂਜੀ ਹਾਂ।
ਸੰਦੀਪ ਕੋਲੋਂ ਅੱਜ ਦੋ ਵਹਿੜਾਂ ਖਰੀਦੀਆਂ, ਪਹਿਲੀ ਵਾਰ ਇੱਥੇ ਆਏ ਹੋ, ਪਹਿਲੀ ਵਾਰ ਖਰੀਦੀ ਆ ਜਾਂ ਪਹਿਲਾਂ ਵੀ ਕੋਈ ਪਸ਼ੂ ਖਰੀਦਿਆ?
ਹਾਂਜੀ, ਇਹਨੇ ਪਹਿਲੀ ਵਾਰ ਖਰੀਦੀ ਆ ਜੀ। ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਖਰੀਦੀ ਸੀ ਵੈੜ ਜੀ ਇਹ ਤੋਂ। ਬਹੁਤ ਵਧੀਆ ਵੈੜ,
ਅੱਛਾ
ਹਾਂਜੀ,
ਵੱਛੀਆਂ ਘਰੇ ਸੀਗੀਆਂ, ਬਹੁਤ ਵਧੀਆ ਵੈੜ।
ਠੀਕ ਹੈ।
ਮੈਂ ਅੱਜ ਪਹਿਲੀ ਵਾਰੀ ਚੱਲਿਆ ਜੀ ਬਾਈ ਤੋਂ, ਘਰੇ ਰੱਖਣ ਵਾਸਤੇ,
ਅੱਛਾ, ਆਪਾਂ ਪਹਿਲੀ ਵਾਰ ਖਰੀਦੀਆਂ
ਹਾਂ
ਚੋਣ ਵਾਸਤੇ ਜੀ।
ਤੇ ਇਸ ਵੀਰ ਨੇ ਉਦੋਂ ਪਹਿਲਾਂ ਦੋ ਚਾਰ ਸਾਲ ਪਹਿਲਾਂ ਵੀ ਵਹਿੜ ਖਰੀਦੀ।
ਹਾਂ।
ਹਾਂਜੀ,
ਅੱਛਾ, ਪਿੰਡ ਕਿਹੜਾ ਆਪਣਾ ਬਾਈ?
ਪਿੰਡ ਸਮਾਲ।
ਸਮਾਲਸਰ ਜੀ।
ਸਮਾਲਸਰ ਹੈ, ਨੇੜੇ ਦੇ ਪਿੰਡ ਤੋਂ ਹੀ ਹੈ ਫਿਰ ਤਾਂ।
ਹਾਂਜੀ ਹਾਂ, ਹਾਂਜੀ ਹਾਂ, ਨਾਲ ਹੀ ਆਈ ਬਸ।
ਠੀਕ ਹੈ। ਅੱਛਾ ਬਾਈ, ਇਹ ਫਿਰ ਦੁੱਧ ਤੇ ਹੀ ਲਾਉਣੀਆਂ, ਮਤਲਬ ਐਂ ਤਾਂ ਨਹੀਂ ਕਈ ਵਾਰ ਕਿਸੇ ਨੂੰ ਪਸੰਦ ਆ ਜੇ ਨਫਾ ਭਰਤਾ ਹੋਵੇ ਤਾਂ ਵੇਚ ਦਿਆਂਗੇ?
ਨਹੀਂ ਨਹੀਂ ਜੀ, ਆਪਾਂ ਤਾਂ ਦੁੱਧ ਵਾਸਤੇ ਲੰਗਾ ਜੀ, ਘਰੇ ਚੋਣ ਵਾਸਤੇ।
ਠੀਕ, ਓਕੇ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਤਾਂ ਬਾਈ ਨੇ ਚੋਣ ਵਾਸਤੇ ਘਰੇ ਜਿਹੜਾ ਉਹ ਖਰੀਦਿਆ ਇਹਨਾਂ ਨੂੰ, ਕੋਈ ਮਤਲਬ ਅੱਗੇ ਵਿਕਰੀ ਵਾਲਾ ਕੰਮ ਨਹੀਂਗਾ। ਬਹੁਤ ਸੋਹਣੀ ਤਿਆਰ ਹੋਈ ਵੀ ਵੈੜ। ਦੋਸਤੋ, ਮੈਂ ਇਹਦੇ ਬਾਰੇ ਨਹੀਂ ਪੁੱਛਿਆ ਵੀ ਇਹ ਕਿੰਨਵਾਂ ਸੂਆ ਸੂਈ ਆ ਜਾਂ ਦੰਦੋਂ ਕਿਵੇਂ ਆ, ਪਰ ਇਹ ਕਲੀਅਰ ਆ ਵੀ ਛੋਟੀ ਉਮਰ ਦੀ ਵੱਛੀ ਜਿਹੜੀ ਸੋਹਣੀ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਹਵਾਨੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਫਿਕਸ ਜਾਂ ਹਵਾਨਾ ਤੇ ਕਾਫੀ ਚੰਗਾ ਸਾਈਜ਼ ਹੈ। ਸੋ ਵੀਰ ਨੇ ਇਹ ਖਰੀਦ ਲਈਆਂ ਦੋਸਤੋ ਤੇ ਤੁਹਾਨੂੰ ਸ਼ੌਂਕੀਆ ਹੀ ਦਿਖਾਤੀਆਂ ਵੀਡੀਓ ਦੇ ਵਿੱਚ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਹੁਣ ਆਪਾਂ ਚਾਰ ਨਗ ਦਿਖਾਉਣੇ ਆ ਨਾ।
ਹਾਂਜੀ ਹਾਂਜੀ, ਚਾਰ ਨਗ ਦਿਖਾਉਣੇ ਵੀਰੇ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਬਈ ਮੰਨ ਲਓ ਚਾਰੇ ਨਗ ਹੀ ਬਈ ਚਾਰੇ ਦੰਦਾਂ 'ਚ ਹੋਣਗੇ, ਐ ਨਹੀਂ ਕੋਈ ਬਈ ਬੁੱਢੀ ਗਾਂ ਤੀਜਾ ਸੂਆ ਹੋਊਗੀ।
ਠੀਕ ਹੈ, ਹੂੰ ਹੂੰ
ਇੱਕ ਵੈੜ ਦੂਜਾ ਸੂਆ ਬਈ ਇਹਨਾਂ 'ਚ, ਦੋ ਵੈੜਾਂ ਦੂਜਾ ਸੂਆ ਜੀ, ਆਹ ਦੋਨੇ ਪਹਿਲਣਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਈ ਪਰਸੋਂ ਦੀ ਸੂਈ ਵੀ ਆ ਵੱਛੀ।
ਠੀਕ ਹੈ,
ਹਾਂ, ਕੱਲ੍ਹ ਵਾਲੀ ਰਾਤ ਹੀ ਸੂਈ ਆ ਜੀ।
ਕੱਲ੍ਹ ਵਾਲੀ ਰਾਤ ਸੂਈ ਹੈ।
ਹਾਂਜੀ ਹਾਂਜੀ, ਕੱਲ੍ਹ ਵਾਲੀ ਰਾਤ ਸੂਈ ਆ। ਮਗਰ ਇਹਨੇ ਵੀਰੇ ਆ ਵੱਛੀ ਨੂੰ ਜਨਮ ਦਿੱਤਾ ਜੀ। ਪੂਰੇ ਚੰਗੇ ਸੀਮਨ ਦੀ ਵੱਛੀ ਆ ਬਾਈ ਇਹ।
ਠੀਕ ਹੈ,
ਇਹ ਨਾ ਦੋ ਕੁ ਦਿਨ ਬਾਈ ਆਪਣੇ ਕੋਲੇ ਪਹਿਲਾਂ ਸੂਪੀ ਆ ਦਰੇਵਾਂ ਜਿਹਾ ਕਰਕੇ ਜੀ, ਤੇ ਹੁਣ ਉਹਦੇ ਕਰਕੇ ਖਾਲੀ ਕੀਤੀ ਬਾਈ।
ਠੀਕ ਹੈ, ਠੀਕ ਹੈ,
ਹੁਣ ਵੀ ਸੁਬਾਹ ਖਾਲੀ ਹੋਈ ਵੀ ਆ ਸਾਰੀ ਇਹ ਬਾਈ ਵੱਛੀ।
ਠੀਕ ਹੈ, ਓਕੇ।
ਹਾਂਜੀ ਹਾਂਜੀ, ਕਿਉਂਕਿ ਜਿੰਨੀ ਇਹਨੂੰ ਖਾਲੀ ਕਰਾਂਗੇ ਬਾਈ ਉਨੀ ਛੇਤੀ ਦੁੱਧ ਤੇ ਆਊਗੀ।
ਕੀ ਰੇਟ ਰਹੂਗਾ?
ਰੇਟ ਇਹਦਾ ਮੰਨ ਕੇ ਚੱਲੋ ਬਾਈ ਪੈਂਹਠ ਕਰਾ ਲੈਣ, ਬਾਹਠ ਕਰਾ ਲਈਏ ਜੀ, ਸੱਠ ਹਜ਼ਾਰ ਨੂੰ ਵੱਛੀ ਦੇ ਦਾਂਗੇ
ਹੂੰ ਤੋਰ ਦੇ। ਸੋ ਦੋਸਤੋ, ਸੱਠ ਹਜ਼ਾਰ ਨੂੰ ਇਹ ਵੈੜ ਮਿਲੂਗੀ। ਲਗਭਗ ਟਾਈਮ ਜਿਹੜਾ ਉਹ ਦਸ ਵਜੇ ਦੇ ਆਸ-ਪਾਸ ਦਾ ਹੈ ਜਦੋਂ ਵੀਡੀਓ ਬਣਾ ਰਹੇ ਹਾਂ। ਸੁਬਾਹ ਬਾਈ ਕਹਿੰਦਾ ਸਾਰੀ ਚੋਈ ਵੀ ਹੈ, ਖਾਲੀ ਕੀਤੀ ਵੀ ਹੈ। ਬਾਕੀ ਹਵਾਨਾ ਹੋਣ ਦਾ ਤੁਸੀਂ ਮੌਕੇ ਤੇ ਦੇਖ ਲਓ, ਟਾਈਮ ਧਿਆਨ 'ਚ ਰੱਖ ਕੇ ਹਵਾਨੇ ਦੀ ਜੱਜਮੈਂਟ ਕਰ ਲਿਓ, ਸ਼ਾਮ ਤੱਕ ਕਿੰਨੀ ਕੁ ਬਣੂਗੀ ਉਹਦੀ ਤੁਹਾਨੂੰ ਆਈਡੀਆ ਹੋ ਜਾਊਗਾ। ਸੱਠ ਹਜ਼ਾਰ ਦੀ ਇਹ ਵੈੜ ਮਿਲੂਗੀ ਤੇ ਇਹਦੇ ਨਾਲ ਬੱਚਾ ਵੱਛੀ, ਨਾੜੂਆ ਨਾਲ ਹੈ, ਸੋਹਣੇ ਰੰਗ ਦੀ ਵੱਛੀ ਦੋਸਤੋ ਇਹਦੇ ਨਾਲ। ਦੋ ਨਾਗ ਹੈ, ਜਰਸੀ ਦਾ ਸ਼ੌਂਕ ਰੱਖਦੇ ਆ ਤੇ ਇੱਕ ਜਰਸੀ ਬੱਚਾ ਤੁਹਾਨੂੰ ਇਹਦੇ ਨਾਲ ਮਿਲੂਗਾ। ਹਾਲਾਂਕਿ ਦੁੱਧ ਇਹਨੇ ਪੂਰਾ ਪੀਣਾ ਹੈ, ਫੇਰ ਜਾ ਕੇ ਤਿਆਰ ਹੋਣਾ, ਪਰ ਦੁੱਧ ਵੱਛੇ ਨੂੰ ਵੀ ਪਿਆਉਣਾ ਪੈ ਜਾਂਦਾ। ਸੋ ਵੱਛੀ ਵਾਲੀ ਗਾਂ ਹੈ ਪਹਿਲੇ ਨੰਬਰ ਤੇ। ਇੱਕ ਹੋਰ ਵੈੜ ਇਹ ਅੱਗੇ ਤੁਹਾਨੂੰ ਦਿਖਾਉਣੇ ਆ। ਸੰਦੀਪ ਬਾਈ, ਜਿਹੜੀ ਇਹ ਦੋ ਨੰਬਰ ਤੇ ਵੱਛੀ ਹੈ,
ਬਾਈ। ਇਹ ਚਾਲੀ ਇੱਕ ਛਿਆਲੀ ਦੀ ਆ ਬਾਈ, ਜਿਹੜਾ ਇਹਦੇ ਸੀਮਨ ਲੱਗਾ ਉਹ ਵੀ ਆਪਾਂ ਨੂੰ ਨਾਲ ਮਿਲਿਆ ਜੀ, ਤੇ ਮੂੰਹੋਂ ਖੀਰੀ ਆ ਬਾਈ ਹਜੇ ਵੱਛੀ।
ਠੀਕ ਹੈ, ਮੂੰਹ ਖੀਰੀ ਹੈ, ਠੀਕ ਹੈ।
ਹਾਂਜੀ ਹਾਂਜੀ,
ਸੋ, ਸੋ ਮੂੰਹ ਤੋਂ ਖੀਰੀ, ਦੰਦ ਵੀਡੀਓ 'ਚ ਕਨਫਰਮ ਕਰਾਂਗੇ।
ਉਹ ਬਸ
ਠੀਕ ਹੈ, ਓਕੇ ਬਾਈ, ਕਨਫਰਮ ਖੀਰੀ ਹੈ। ਕਿੰਨੇ ਕੁ ਦਿਨ ਲੈ ਜੂ ਸੰਦੀਪ?
ਇਹਦੇ ਬਾਈ ਦਸ ਬਾਰਾਂ ਦਿਨ ਪਏ ਆ ਹਜੇ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਫੋਨ ਤੇ ਆ ਬਾਈ, ਕਿਉਂਕਿ ਕੱਚੀ ਆ ਵੈੜ ਥੋੜੀ।
ਠੀਕ ਹੈ
ਹਾਂਜੀ ਹਾਂਜੀ,
ਦੋਸਤੋ, ਦੰਦੋਂ ਖੀਰੀ, ਹਵਾਨਾ ਚੌਰਸ ਫਿਕਸ ਜਿਹਾ ਰੱਖੂਗੀ। ਦਸ ਦਿਨ ਬਾਕੀ ਹੈ ਤੇ ਦੰਦ ਤੁਹਾਨੂੰ ਵੀਡੀਓ 'ਚ ਕਲੀਅਰ ਕਰਤੇ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਪਹਿਲਾ ਸੂਆ ਸੂੰਦੀ ਇਹ ਗੱਭਣ। ਸੋ ਦੋਸਤੋ, ਫੇਰ ਹਵਾਨਾ ਇੱਕ ਵਾਰ ਦੇਖ ਲਓ ਤੁਸੀਂ ਇਹਦਾ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਹੈ, ਉਹ ਤੁਸੀਂ ਸਾਈਜ਼ ਇਹਦੇ ਹਵਾਨੇ ਦਾ ਦੇਖ ਸਕਦੇ ਹੋ। ਦਿਨ ਲੈਂਦੀ ਹੈ ਵੈੜ ਹਜੇ ਸੂਣ 'ਚ ਦਸ। ਇਹ ਤੋਂ ਅੱਗੇ ਇੱਕ ਸੂਈ ਸਵਾਈ ਗਾ। ਸੰਦੀਪ ਭਾਈ, ਦੂਜਾ ਸੂਆ, ਹੂੰ
ਇਹ ਦੂਜਾ ਸੂਆ ਬਾਈ ਤੇ ਚੌਥਾ ਦਿਨ ਸੂਈ ਨੂੰ ਆ ਬਾਈ ਅੱਜ ਹੀ।
ਕਿੰਨਾ ਦੁੱਧ ਹੋਊਗਾ?
ਹੁਣ ਮੰਨ ਕੇ ਚੱਲੋ ਬੌਲਾ ਰੱਖ ਲਓ ਦੁੱਧ ਬਾਈ ਪੰਦਰਾਂ ਕਿਲੋ ਆਰਾਮ ਨਾਲ ਹੋਊਗਾ ਜੀ, ਬੜੇ ਆਰਾਮ ਨਾਲ।
ਅੱਛਾ, ਬੱਚਾ ਇਹਦੇ ਨਾਲ ਬੱਚਾ, ਕੀ ਕੀਮਤ ਰਹੂਗੀ ਇਹਦੀ?
ਹਾਂਜੀ ਹਾਂਜੀ, ਇਹਦੇ ਨਾਲ ਵੱਛਾ ਬਾਈ। ਇਹਦਾ ਮੁੱਲ ਹੈਗਾ ਜੀ ਬਹੱਤਰ ਹਜ਼ਾਰ ਰੁਪਈਆ ਜੀ।
ਬਹੱਤਰ ਹਜ਼ਾਰ।
ਹਾਂਜੀ ਹਾਂਜੀ,
ਸੋ ਦੋਸਤੋ, ਦੁੱਧ ਬੜਾ ਚੰਗਾ ਵੀਰ ਦੱਸਦਾ, ਹਾਲਾਂਕਿ ਇਹ ਛੋਟੇ ਕੱਦ ਕਾਠ ਚ ਹੈ, ਮੀਡੀਅਮ ਹਾਈਟ ਮੰਨਾਂਗੇ ਜਰਸੀ ਗਾਵਾਂ ਨੂੰ ਜਦੋਂ ਦੇਖਦੇ ਹਾਂ। ਢਾਂਚਾ ਇਹਦਾ ਵਾਕਈ ਊਂ ਚੌੜਾਈ ਦੇ ਵਿੱਚ ਹੈ। ਦੁੱਧ ਖੈਰ ਸੂਈ ਸਵਾਈ ਦਾ ਦੱਸਿਆ ਤਾਂ ਤੁਸੀਂ ਚੋ ਕੇ ਦੇਖ ਲਓਗੇ, ਦੁੱਧ ਦਾ ਕੋਈ ਡਰ ਨਹੀਂ ਹੁੰਦਾ। ਜਿੰਨਾ ਦੱਸਿਆ ਆ ਕੇ ਤੁਸੀਂ ਬਾਲਟੀ ਰੱਖ ਲੈਣੀ ਹੈ ਤੇ ਆ ਕੇ ਉਹਨਾਂ ਦੁੱਧ ਤੁਸੀਂ ਬਾਈ ਤੋਂ ਤਿਆਰ ਲੈ ਲਓਗੇ ਜਿੰਨਾ ਤੁਹਾਨੂੰ ਦੱਸਿਆ ਗਿਆ। ਇਹਦੇ ਨਾਲ ਬੱਚਾ ਬੱਚਾ ਹੈ। ਢਾਂਚੇ ਦੀ ਬਣਾਵਟ ਦੇਖ ਲਓ, ਲੰਬਾਈ ਪੂਰੀ ਹੈ, ਹਾਈਟ ਮੀਡੀਅਮ, ਉੱਤੋਂ ਸਟਰਕਚਰ ਜਿਹੜਾ ਉਹ ਚੌੜਾ ਦਿਸਦਾ। ਬਾਕੀ ਪਾਸ ਕਰੋਗੇ ਕੋਲ ਆ ਕੇ। ਮਿਲਕ ਵੇਨ ਇਹਦੇ ਚੰਗੀ ਆਉਂਦੀ। ਦੱਸੋ ਇਹਦੀ ਬਣਤਰ ਤੁਸੀਂ ਦੇਖ ਲਓ, ਖੁਰਨੀ ਲਗਭਗ ਮੇਰੇ ਹਿਸਾਬ 'ਚ ਪੌਣੇ ਤਿੰਨ ਫੁੱਟ ਦੇ ਆਸ-ਪਾਸ ਹੋਊਗੀ। ਉਹਦੇ ਨਾਲ ਤੁਸੀਂ ਹਾਈਟ ਕੰਪੇਅਰ ਪਸ਼ੂ ਦੀ ਕਰ ਸਕਦੇ ਹੁੰਦੇ ਆ। ਜਿਵੇਂ ਇਹ ਵੱਛੀ ਦੀ ਹਾਈਟ ਬਹੁਤ ਹੈ, ਇਹ ਮੀਡੀਅਮ ਆਪਾਂ ਕਿਹਾ। ਇਹ ਤੋਂ ਅੱਗੇ ਇੱਕ ਹੋਰ ਤੁਹਾਨੂੰ ਵੈੜ ਦਿਖਾ ਦਿੰਦੇ ਆ। ਇਹ ਵੀ ਦੂਜਾ ਸੂਆ ਬਾਈ?
ਹਾਂਜੀ, ਇਹ ਵੀ ਦੂਜਾ ਸੂਆ ਬਾਈ, ਮੂੰਹ ਛੇ ਦੰਦ ਹੀ ਹੈ ਇਹ ਵੀ।
ਹੂੰ, ਕਿੰਨੇ ਦਿਨ ਲਊਗੀ ਸੂਣ ਚ?
ਇਹਦੇ ਸੱਤ ਕੁ ਦਿਨ ਬਾਕੀ ਹੈ ਜੀ।
ਇਹਦਾ ਰੇਟ ਬਾਈ?
ਇਹਦਾ ਰੇਟ ਅਠਵੰਜਾ ਹਜ਼ਾਰ ਰੁਪਈਆ ਜੀ।
ਅਠਵੰਜਾ ਹਜ਼ਾਰ ਰੇਟ ਹੈ ਦੋਸਤੋ, ਸੱਤ ਕੁ ਦਿਨ ਬਾਕੀ ਹੈ। ਥਣ ਹੱਥੀਂ ਚੁਆਏ ਵਾਲੇ। ਬਾਕੀ ਰੇਟ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਜਾਣਾ ਹੁੰਦਾ, ਕਿਉਂਕਿ ਦੂਜੀਆਂ ਨਾਲੋਂ ਛੋਟੇ ਕੱਦ ਕਾਠ 'ਚ ਹੈ ਤੇ ਉਸ ਹਿਸਾਬ ਤੇ ਇਹਦੀ ਕੀਮਤ ਵੀ ਘੱਟ ਹੈ।
ਬਾਈ।
ਲਿਆ।
ਨਸਲ ਬਰੀਡ ਬਹੁਤ ਖਰੀ ਆ ਜੀ, ਲੇਵਾ ਬਹੁਤ ਖਰਾ ਕੱਢੂਗੀ ਵੱਛੀ, ਨਸਲ ਵੱਲੋਂ ਨਹੀਂ ਪਰ ਕੋਈ ਕਮੀ ਇਹਦੇ 'ਚ।
ਹੂੰ, ਠੀਕ ਹੈ। ਸੋ ਥਣ ਹੱਥੀਂ ਚੁਆਈ ਵਾਲੇ ਆ, ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹ ਹੈ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀਗੇ। ਟੋਟਲ ਚਾਰ ਨਗ, ਦੋ ਸੇਲ ਹੋ ਗਈਆਂ, ਛੇਆਂ ਦੀ ਵੀਡੀਓ ਬਣਨੀ ਸੀ। ਇਹਨਾਂ ਚਾਰਾਂ ਚੋਂ ਜਿਹੜੀ ਗਾਂ ਦਾ ਅੰਜਲ ਤੁਹਾਡੇ ਘਰ ਦਾ ਹੋਇਆ ਤੇ ਉਹਦਾ ਤੁਹਾਡਾ ਸੌਦਾ ਰਲ ਜਾਣਾ ਬਾਈ ਦੇ ਨਾਲ। ਰੇਟ ਸਾਰੀਆਂ ਦੇ ਦੱਸਤੇ, ਸਿਰਫ ਇੱਕ ਵੈੜ ਦੀ ਕੀਮਤ ਬਾਈ ਨੇ ਫੋਨ ਤੇ ਰੱਖੀ ਹੈ। ਹੁਣ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿਹੜਾ ਪਸ਼ੂ ਚੰਗਾ ਲੱਗ ਰਿਹਾ। ਧੰਨਵਾਦ।